ਨੂੰ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Family Kitchen ਦੇ ਵਿੱਚ। ਅੱਜ ਆਪਾਂ ਤੁਹਾਨੂੰ ਸੋਇਆ ਵੈਜ ਸੋਇਆ ਬੜੀਆਂ ਤੋਂ ਇੱਕ ਬਹੁਤ ਟੇਸਟੀ ਨਾਸ਼ਤਾ ਬਣਾ ਕੇ ਦਿਖਾਵਾਂਗੇ, ਜਿਹੜਾ ਕਿ ਬਹੁਤ ਜ਼ਿਆਦਾ ਟੇਸਟੀ, ਕਰੰਚੀ, ਕੁਰਕੁਰਾ ਬਣਦਾ ਗਾ ਤੇ ਇਹ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਜਾਂਦਾ ਗਾ। ਚਲੋ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਆਪਾਂ ਬੜੀਆਂ ਲੈਣੀਆਂ ਨੇ ਇੱਕ ਕੱਪ। ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਭੇ ਲਾਂਗੇ ਤੇ ਮੈਂ ਪਹਿਲਾਂ ਹੀ ਭੇ ਕੇ ਰੱਖ ਲਈਆਂ ਸੀਗੀਆਂ, ਤੁਸੀਂ ਇਹਨਾਂ ਨੂੰ ਦਸ ਪੰਦਰਾਂ ਮਿੰਟ ਭੇ ਲਿਓ। ਤੇ ਬੜੀਆਂ ਆਪਣੀ ਭਿੱਜ ਗਈਆਂ ਸੀ, ਹੁਣ ਆਪਾਂ ਇਹਨਾਂ ਨੂੰ ਨਿਚੋੜ ਲਾਂਗੇ। ਨਿਚੋੜ ਕੇ ਇਹਨਾਂ ਦਾ ਸਾਰਾ ਪਾਣੀ ਕੱਢ ਦੇਣਾ ਵਾ। ਚੰਗੀ ਤਰ੍ਹਾਂ ਨਿਚੋੜ ਲਓ। ਬਾਅਦ ਆਪਾਂ ਨੇ ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਇਹਨਾਂ ਦਾ ਚੂਰਾ ਬਣ ਜਾਊਗਾ। ਚਲੋ ਆਪਾਂ ਤੁਹਾਨੂੰ ਮਿਕਸ ਕਰਕੇ ਦਿਖਾਉਂਦੇ ਹਾਂ। ਇਹਨੂੰ ਗ੍ਰਾਈਂਡ ਕਰਕੇ ਹੁਣ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਉਸ ਤੋਂ ਬਾਅਦ ਆਪਾਂ ਆਲੂ, ਉਬਲੇ ਹੋਏ ਆਲੂ ਲਏ ਆ। ਦੇਖੇ ਮੈਂ ਤੁਸੀਂ ਆਲੂ ਉਬਾਲ ਲਿਓ ਤੇ ਮੈਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀ। ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ ਆਲੂਆਂ ਨੂੰ ਕੱਦੂਕਸ ਨਾਲ, ਜਾਂ ਤੁਸੀਂ ਮੈਸ਼ ਵੀ ਕਰ ਸਕਦੇ ਹੋ, ਕੱਦੂਕਸ ਕਰ ਲਿਓ ਵੈਸੇ।
ਆਲੂ ਜਿਹੜੇ ਉਹ ਕੱਦੂਕਸ ਕਰ ਲਏ ਆ, ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ।
ਵਧੀਆ ਲੱਗਦੀ ਹੈਗੀ। ਤੇ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲੈਣੀਆਂ ਨੇਗੀਆਂ, ਚ ਥੋੜੇ ਜਿਹੇ ਜਿਹੜਾ ਹੈਗਾ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਹੈਗੇ ਆ ਕਿ ਸਾਰੇ ਮਸਾਲੇ ਤੁਸੀਂ ਐਡ ਕਰ ਲੈਣੇ ਆ। ਲਾਲ ਮਿਰਚੀ ਪਾਵਾਂਗੇ ਆਪਾਂ, ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਆ। ਆਪਣੇ ਹਰੀਆਂ ਮਿਰਚਾਂ ਵੀ ਪਾਈਆਂ ਨੇਗੀਆਂ। ਨਮਕ ਪਾਵਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲਾ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਥੋੜ੍ਹਾ ਜਿਹਾ ਹਲਦੀ ਪਾਊਡਰ। ਆਪਾਂ ਇਹਨਾਂ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਦੋ ਵੱਡੇ ਚਮਚ ਹੈਗੇ ਉਹ ਆਪਾਂ ਬੇਸਣ ਪਾਵਾਂਗੇ। ਤੁਸੀਂ ਮੱਕੀ ਦਾ ਆਟਾ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਹੁਣ ਆਪਾਂ ਇਸ ਨੂੰ ਮਿਕਸ ਕਰ ਲਿਆ। ਹੁਣ ਆਪਾਂ ਇਸ ਨੂੰ ਸ਼ੇਪ ਦਵਾਂਗੇ। ਤੁਸੀਂ ਇਸ ਨੂੰ ਗੋਲ ਜਾਂ ਫਿਰ ਲੰਬਾਈ ਦੇ ਵਿੱਚ ਫਿੰਗਰ ਆ, ਦੇਖੋ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਇਸ ਨੂੰ। ਇਸ ਨੂੰ ਲੰਬੇ ਐਵੇਂ ਫਿੰਗਰ ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ, ਜਿਵੇਂ ਤੁਹਾਡਾ ਦਿਲ ਕਰਦਾ ਜਾਂ ਫਿਰ ਤੁਹਾਨੂੰ ਵਧੀਆ ਲੱਗਦਾ ਹੈਗਾ ਉਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਇਸ ਨੂੰ। ਇਹ ਬਣਾ ਲਏ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਆਪਣਾ ਘੋਲ ਤਿਆਰ ਕਰਾਂਗੇ। ਉਹਦੇ ਵਿੱਚ ਤੁਸੀਂ ਚੌਲਾਂ ਦਾ ਆਟਾ ਲੈਣਾ ਗਾ।
ਤੇ ਦੋ ਚਮਚ ਆਪਾਂ ਇਹਦੇ ਵਿੱਚ ਬੇਸਣ ਪਾਵਾਂਗੇ, ਤੁਸੀਂ ਮੈਦਾ ਵੀ ਪਾ ਸਕਦੇ ਹੋ। ਇਹ ਘੋਲ ਜ਼ਿਆਦਾ ਪਤਲਾ ਨਹੀਂ ਬਣਾਉਣਾ ਹੈਗਾ, ਤੁਸੀਂ ਠੀਕ ਜਿਹਾ ਹੀ ਰੱਖਣਾ ਵਾ। ਜਿਹੜੇ ਇਹ ਘੋਲ ਆ ਉਹ ਤਿਆਰ ਕਰ ਲਿਆ। ਉਸ ਤੋਂ ਬਾਅਦ ਆਪਾਂ ਕਰੰਚੀ ਬਣਾਉਣ ਦੇ ਵਾਸਤੇ ਜਿਹੜੇ ਇਹ ਪਾਪੜ ਹੈਗੇ, ਤੁਸੀਂ ਇਹਨਾਂ ਦਾ ਐਵੇਂ ਚੂਰਾ ਕਰ ਲੈਣਾ ਵਾ। ਦੇਖੋ, ਆਪਾਂ ਇਹ ਜਿਹੜਾ ਇਹ ਚੂਰਾ ਬਣਾ ਲਿਆ, ਤੇ ਤੁਸੀਂ ਇਹ ਜਿਹੜਾ ਪਾਪੜੀ ਵਾਲਾ ਭੁਜੀਆ ਆਉਂਦਾ ਉਹਦਾ ਵੀ ਬਣਾ ਸਕਦੇ ਹੋ, ਤੇ ਬਾਕੀ ਜਿਹੜੇ ਆਪਣੇ ਉਹ ਬ੍ਰੈਡ ਹੁੰਦੇ ਹੈਗੇ ਉਹਨਾਂ ਦਾ ਵੀ ਤੁਸੀਂ ਇਹ ਬਣਾ ਸਕਦੇ ਹੋਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਇਹ ਕਰੰਚੀ ਲਾਵਾਂਗੇ। ਪੂਰੀ ਚੰਗੀ ਤਰ੍ਹਾਂ ਤੁਸੀਂ ਲਗਾ ਲੈਣਾ ਗਾ। ਤੇ ਇਸ ਤਰ੍ਹਾਂ ਹੀ ਤੁਸੀਂ ਜਿਹੜੇ ਸਾਰੇ ਹੈਗੇ ਉਹ ਐਵੇਂ ਡਿਪ ਕਰ ਕਰਕੇ ਇਹਦੇ ਉੱਪਰ ਹੀ ਲਗਾ ਲਓ ਜੀ। ਹੁਣ ਆਪਣੇ ਜਿਹੜੇ ਕਰੰਚੀ ਵਾਲੇ ਆਪਣੇ ਤਿਆਰ ਕਰ ਲਏ। ਹੁਣ ਇਹਨੂੰ ਇੱਕ ਬਰਤਨ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਢੱਕ ਕੇ ਦਸ ਪੰਦਰਾਂ ਮਿੰਟ ਦੇ ਲਈ ਫਰਿੱਜ ਦੇ ਵਿੱਚ ਰੱਖ ਦਾਂਗੇ। ਦੇਖੋ, ਆਪਾਂ ਜਿਹੜੀ ਦਸ ਪੰਦਰਾਂ ਮਿੰਟ ਫਰਿੱਜ ਵਿੱਚ ਇਹ ਰੱਖ ਲਏ ਸੀਗੇ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਹੁਣ ਆਪਣੇ ਕਰੰਚੀ ਨਗੇਟਸ ਜਿਹੜੇ ਉਹ ਤਿਆਰ ਹੋ ਗਏ ਹੈਗੇ। ਤੁਸੀਂ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਘੱਟ ਸਮੇਂ ਦੇ ਵਿੱਚ ਬਣ ਜਾਂਦੇ ਆ, ਮਿਹਨਤ ਵੀ ਬਹੁਤ ਘੱਟ ਲੱਗਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਹੈਗੇ। ਟਰਾਈ ਜ਼ਰੂਰ।